ਬਿਨਾਂ ਪਾਣੀ ਤੋਂ ਆਪਾਂ ਨੇ ਜੀ 7 ਦਿਨਾਂ ਦੀ ਮਲਾਈ ਦੇ ਵਿੱਚੋਂ ਮੱਖਣੀ ਤਿਆਰ ਕੀਤੀ ਹੈ, ਜਿਹੜੀ ਇੱਕ ਚੀਜ਼ ਪਾਈ ਆ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ। ਜਿਹੜੀ ਆਪਾਂ ਨੇ ਦੇਖੋ ਜੀ ਦੋ ਚੀਜ਼ਾਂ ਦੱਸੀਆਂ ਨੇ, ਤੁਸੀਂ ਦੋਨਾਂ ਵਿੱਚੋਂ ਇੱਕ ਚੀਜ਼ ਪਾ ਸਕਦੇ ਹੋ ਤੇ ਨਾਲੇ ਤੁਹਾਡੀ ਮੱਖਣੀ ਵੀ ਬਣ ਕੇ ਤਿਆਰ ਵਧੀਆ ਤਰੀਕੇ ਨਾਲ ਹੋਊਗੀ ਤੇ ਨਾਲੇ ਦੇਖੋ ਜੀ ਦੇਸੀ ਘਿਓ ਤੁਸੀਂ ਸਾਲ ਭਰ ਲਈ ਸਟੋਰ ਕਰਕੇ ਰੱਖ ਸਕਦੇ ਹੋ, ਜਿਹੜੇ ਤਰੀਕੇ ਨਾਲ ਆਪਾਂ ਦੇਸੀ ਘਿਓ ਤਿਆਰ ਕੀਤਾ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਹੈਗੀ ਜੀ ਇਹ ਆਪਣੀ 7 ਦਿਨਾਂ ਦੀ ਮਲਾਈ ਹੈ, ਜਿਹਤੋਂ ਆਪਾਂ ਦੁੱਗਣਾ ਘਿਓ ਬਣਾ ਕੇ ਦਿਖਾਵਾਂਗੇ। ਉਹ ਕਿਸ ਤਰੀਕੇ ਨਾਲ। ਦੇਖੋ ਜੀ, 7 ਦਿਨਾਂ ਦੀ ਮਲਾਈ ਦੇ ਵਿੱਚੋਂ ਤੁਸੀਂ ਆਈਡੀਆ ਲਾ ਸਕਦੇ ਹੋ ਆਪਣਾ ਦੇਸੀ ਘਿਓ ਕਿੰਨਾ ਬਣ ਕੇ ਤਿਆਰ ਹੋਊਗਾ। ਆਪਾਂ ਤੁਹਾਨੂੰ ਲਾਈਵ ਪ੍ਰੂਫ ਦਿਖਾਵਾਂਗੇ ਪੂਰਾ। ਤੇ ਕਈ ਭੈਣਾਂ ਕਹਿ ਦਿੰਦੀਆਂ ਨੇ ਜੀ ਇੱਕਣ ਦੁੱਗਣਾ ਘਿਓ ਕਿਵੇਂ ਬਣ ਕੇ ਤਿਆਰ ਹੋ ਜਾਂਦਾ। ਤੇ ਦੇਖੋ ਜੀ, ਆਪਾਂ ਤੁਹਾਡੇ ਸਾਹਮਣੇ ਹੀ ਬਣਾ ਕੇ ਦਿਖਾਵਾਂਗੇ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ। ਜਦੋਂ ਤੁਸੀਂ ਵੀਡੀਓ ਨੂੰ ਸਕਿੱਪ ਕਰ ਦਿੰਦੇ ਹੋ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਤੇ ਫਿਰ ਤੁਸੀਂ ਕਹਿ ਦਿੰਦੇ ਹੋ ਜੀ ਇੱਕਣ ਕਿਵੇਂ ਦੁੱਗਣਾ ਘਿਓ ਬਣ ਕੇ ਤਿਆਰ ਹੋ ਗਿਆ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਐਡ ਕਰਾਂਗੇ। ਦੇਖੋ ਜੀ, ਇਹ ਜਿਹੜੀ ਆਪਣੀ 7 ਦਿਨ ਦੀ ਮਲਾਈ ਆ, ਹੁਣ ਮੂਹਰੇ ਗਰਮੀਆਂ ਆ ਰਹੀਆਂ ਨੇ, ਕਈ ਵਾਰੀ ਆਪਾਂ ਉਦੋਂ ਵੀ ਇਕੱਠੀ ਕਰਕੇ ਮਲਾਈ ਰੱਖ ਲੈਂਦੇ ਹਾਂ। ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਐਡ ਕਰਾਂਗੇ, ਜਿਹੜੀ ਦੇਖੋ ਜੀ ਆਪਣੀ ਮਲਾਈ ਦਾ ਖੱਟਾਪਨ ਹੋਊਗਾ ਉਹ ਬਿਲਕੁਲ ਦੂਰ ਹੋ ਜਾਊਗਾ ਤੇ ਜਦੋਂ ਆਪਾਂ ਦੇਸੀ ਘਿਓ ਨੂੰ ਬਣਾਉਂਦੇ ਆ ਨਾ, ਤੇ ਉਸ ਤੋਂ ਬਾਅਦ ਆਪਣਾ ਦੇਸੀ ਘਿਓ ਵੀ ਖਰਾਬ ਨਹੀਂ ਹੋਊਗਾ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਅੱਧਾ ਚਮਚਾ ਚਿੱਟੇ ਨਮਕ ਦਾ। ਤੇ ਚਿੱਟੇ ਨਮਕ ਦਾ ਆਪਾਂ ਇਹਦੇ ਵਿੱਚ ਪਹਿਲਾਂ ਹੀ ਪਾ ਦਿੰਦੇ ਹਾਂ ਚਮਚਾ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹੁਣ ਇਹ ਮਲਾਈ। ਲਓ ਜੀ, ਇਹ ਹੁਣ ਆਪਾਂ 5 ਕੁ ਮਿੰਟ ਹੋ ਗਏ ਸੀਗੇ ਫਰਿੱਜ ਦੇ ਵਿੱਚੋਂ ਆਪਾਂ ਨੇ ਕੱਢ ਕੇ ਰੱਖੀ ਹੋਈ ਨੂੰ ਮਲਾਈ ਨੂੰ। ਤੇ ਸਾਰੀ ਮਲਾਈ ਹੁਣ ਆਪਾਂ ਇਕੱਠੀ ਕਰ ਲਾਂਗੇ ਤੇ ਇਹਦੇ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਜੀ ਆਪਣਾ ਇਹ ਪਹਿਲਾਂ ਤਾਂ ਮੱਖਣ ਬਣ ਕੇ ਤਿਆਰ ਹੋਊਗਾ। ਦੇਖੋ ਜੀ, ਬਿਨਾਂ ਚਾਟੀ ਮਧਾਣੀ ਤੋਂ ਆਪਾਂ ਨਾ ਬਣਾ ਕੇ ਦਿਖਾਵਾਂਗੇ। ਦੇਖੋ ਜੀ, ਇਹ ਆਪਣੀ 7 ਦਿਨ ਦੀ ਮਲਾਈ ਸੀਗੀ, ਜਿਹੜੀ ਆਪਾਂ ਨੇ ਇਹ ਸਟੋਰ ਕਰਕੇ ਰੱਖੀ ਹੋਈ ਸੀਗੀ ਤੇ ਕਿੱਲੋ ਕਿੱਲੋ ਦੁੱਧ ਤੋਂ। ਠੀਕ ਹੈ ਜੀ। ਲਓ ਜੀ, ਆਪਾਂ ਨੇ ਇਹਦੇ ਵਿੱਚ ਨਾ ਪਹਿਲਾਂ ਮਲਾਈ ਦੇ ਵਿੱਚ ਪਾਣੀ ਨਹੀਂ ਪਹਿਲਾਂ ਪਾਉਣਾ ਹੈਗਾ। ਤੇ ਜੇ ਆਪਾਂ ਨੇ ਪਹਿਲਾਂ ਹੀ ਪਾਣੀ ਇਹਦੇ ਵਿੱਚ ਪਾਤਾ ਤਾਂ ਤੁਹਾਡਾ ਬਹੁਤ ਲੰਮਾ ਸਮਾਂ ਲੱਗੂਗਾ ਤੇ ਮੱਖਣੀ ਤਿਆਰ ਕਰਨ ਨੂੰ। ਠੀਕ ਹੈ ਜੀ। ਜੀ, ਆਪਾਂ ਨੇ ਇਹਦੇ ਵਿੱਚ ਨਾ ਮਲਾਈ ਦੇ ਵਿੱਚ ਇੱਕ ਵੀ ਪਾਣੀ ਦੀ ਬੂੰਦ ਨਹੀਂ ਪਾਈ ਤੇ ਆਪਣੀ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ। ਤੁਸੀਂ ਦੇਖੋ ਜੀ, ਆਈਡੀਆ ਲਾਈ ਸਕਦੇ ਹੋ, 7 ਦਿਨ ਦੀ ਮਲਾਈ ਦੇ ਵਿੱਚੋਂ ਆਪਣੀ ਇੱਕ ਆਹ ਪੂਰਾ ਟੁਸਕਾ ਮੱਖਣੀ ਦਾ ਭਰ ਗਿਆ। ਠੀਕ ਹੈ ਜੀ। ਜਦੋਂ ਆਪਾਂ ਇਹਨੂੰ ਗਰਮ ਕਰਾਂਗੇ ਹੁਣ ਤੇ ਆਪਣਾ ਦੇਸੀ ਘਿਓ ਤੁਸੀਂ ਆਈਡੀਆ ਲਾ ਸਕਦੇ ਹੋ ਤੇ ਕਿੰਨਾ ਬਣ ਕੇ ਤਿਆਰ ਹੋਊਗਾ। ਅੱਜ ਤੁਹਾਨੂੰ ਆਪਾਂ ਨੇ ਖੁਦ ਨਹੀਂ ਦੱਸਣਾ ਵੀ ਕਿੰਨਾ ਬਣ ਕੇ ਤਿਆਰ ਹੋਇਆ। ਠੀਕ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਹੀ ਦੇਖਿਓ।
ਲਓ ਜੀ, ਆਪਾਂ ਨੇ ਜਿਹੜੀ ਕੜਾਹੀ ਦੇ ਵਿੱਚ ਘਿਓ ਨੂੰ ਗਰਮ ਕਰਨਾ, ਉਹੀ ਕੜਾਹੀ ਵਿੱਚ ਆਪਾਂ ਮੱਖਣੀ ਨੂੰ ਕੱਢ ਲਾਂਗੇ।
ਦੇਖੋ ਜੀ, ਇਹਦਾ ਨਿਚੋੜ ਕੇ ਬਿਲਕੁਲ ਜਿਹੜਾ ਦੁੱਧ ਹੈਗਾ ਇਹਦੇ ਵਿੱਚ ਤੇ ਉਹ ਆਪਾਂ ਸਾਰਾ ਹੀ ਕੱਢ ਦਾਂਗੇ। ਫਿਰ ਜ਼ਿਆਦਾ ਲੰਮਾ ਟਾਈਮ ਨਹੀਂ ਲੱਗਦਾ ਹੈਗਾ ਘਿਓ ਬਣਾਉਣ ਨੂੰ, ਠੀਕ ਹੈ ਜੀ। ਦੇਖੋ ਜੀ, ਕਈ ਭੈਣਾਂ ਕਹਿਣਗੀਆਂ ਵੀ ਇਹਦੇ ਵਿੱਚ ਜਿਹੜਾ ਆਪਾਂ ਨੇ ਨਮਕ ਪਾਇਆ, ਨਮਕ ਦੇ ਨਾਲ ਤੁਹਾਡੇ ਇਹ ਘਿਓ ਦਾ ਤੇ ਮੱਖਣੀ ਦਾ ਕੋਈ ਟੇਸਟ ਦਾ ਫਰਕ ਨਹੀਂ ਪੈਣ ਲੱਗਿਆ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਆਪਣੀ ਇਹ ਦੇਖੋ ਜੀ, ਜਿਹੜੀ ਮੱਖਣੀ ਹੁੰਦੀ ਹੈ, ਇਹ ਵੀ ਲੰਮੇ ਸਮੇਂ ਤੱਕ ਚੱਲ ਜਾਂਦੀ ਆ ਤੇ ਇਹਦੇ ਵਿੱਚੋਂ ਕਈ ਵਾਰੀ ਨਹੀਂ ਸਮੈਲ ਆਉਂਦੀ ਹੈਗੀ। ਕਈ ਵਾਰੀ ਆਪਣੀ ਦੇਖੋ ਜੀ ਹਫ਼ਤਾ ਕੁ ਮੱਖਣੀ ਪਈ ਰਹੇ ਤੇ ਬਿਲਕੁਲ ਉਹਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਆ। ਇਸ ਕਰਕੇ ਜਿਹੜਾ ਇਹਦੇ ਵਿੱਚ ਆਪਾਂ ਨੇ ਅੱਧਾ ਚਮਚਾ ਹੀ ਨਮਕ ਦਾ ਪਾਇਆ। ਬਿਲਕੁਲ ਹੋ ਗਈ ਰੈਡੀ। ਤੇ ਹੁਣ ਆਪਾਂ ਇਹਨੂੰ ਗਰਮ ਕਰਦੇ ਹਾਂ ਤੇ ਹੁਣ ਜਿਹੜਾ ਆਪਣਾ ਇਹ ਦੇਸੀ ਘਿਓ ਮਿੰਟੋ ਮਿੰਟੀ ਬਣ ਕੇ ਤਿਆਰ ਹੋ ਜਾਣਾ। ਦੇਖੋ ਜੀ, ਜੇ ਇਹਦੇ ਵਿੱਚ ਲੱਸੀ ਹੁੰਦੀ ਆ ਜਾਂ ਦੁੱਧ ਹੁੰਦਾ ਮਾੜਾ ਮੋਟਾ ਰਹਿ ਜਾਵੇ ਤਾਂ ਫੇਰ ਹੀ ਆਪਣੇ ਘਿਓ ਬਣਾਉਣ 'ਚ ਜ਼ਿਆਦਾ ਟਾਈਮ ਲੱਗਦਾ, ਨਹੀਂ ਤਾਂ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਲਓ ਜੀ, ਆਪਣੇ ਗੈਸ ਨੂੰ ਔਨ ਕਰਤਾ। ਜੀ, ਜਿਹੜੀ ਆਪਣੀ ਮੱਖਣੀ ਸੀਗੀ ਬਿਲਕੁਲ ਮੈਲਟ ਹੋ ਗਈ ਤੇ ਹੁਣ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਸਲੋ ਕਰ ਦਾਂਗੇ ਤੇ ਜਿੰਨਾ ਚਿਰ ਇਹਦੀ ਝੱਗ ਨਹੀਂ ਹੇਠਾਂ ਬੈਠਦੀ ਹੈਗੀ, ਓਨਾ ਚਿਰ ਆਪਾਂ ਨੂੰ ਥੋੜ੍ਹੀ ਜਿਹੀ ਹਲਕਾ ਜਿਹੀ ਕੜਛੀ ਹਿਲਾਉਣੀ ਪੈਣੀ ਹੈ, ਨਹੀਂ ਤਾਂ ਆਪਣੀ ਇਹ ਝੱਗ ਬਾਹਰ ਨਿਕਲ ਕੇ ਆ ਜੂਗੀ। 5 ਕੁ ਮਿੰਟ ਹੀ ਲੱਗਣੇ ਆਪਣੇ ਦੇਸੀ ਘਿਓ ਨੂੰ ਤਿਆਰ ਕਰਨ ਨੂੰ। ਦੇਖੋ ਜੀ, ਜਿਹੜੀ ਝੱਗ ਸੀਗੀ ਉਹ ਸਾਰੀ ਹੀ ਹੁਣ ਬੈਠ ਗਈ। ਹੁਣ ਆਪਣਾ ਇਹ ਘਿਓ ਰਿੱਝਣਾ ਸ਼ੁਰੂ ਹੋ ਜਾਣਾ ਵਾ। ਜੀ, ਆਪਣਾ ਇਹ ਜਿਹੜਾ ਦੇਸੀ ਘਿਓ ਸੀਗਾ ਚੰਗੀ ਤਰ੍ਹਾਂ ਨਾਲ ਦੇਖੋ ਜੀ ਰਿੱਝ ਰਿਹਾ ਵਾ। ਦੇਖੋ ਜੀ, ਜਿਹੜੀ ਆਪਣੀ ਅੰਦਰਲੀ ਸਾਈਡ ਤੇ ਜਿਹੜੇ ਇਹ ਚਿੱਟੇ ਜਿਹੇ ਫੁੱਟ ਨੇ ਤੇ ਜਦੋਂ ਬਰਾਊਨ ਕਲਰ ਦੇ ਹੋ ਗਏ ਬਿਲਕੁਲ, ਤੇ ਫਿਰ ਸਮਝ ਲਓ ਤੁਹਾਡਾ ਘਿਓ ਬਣ ਕੇ ਤਿਆਰ ਹੋ ਗਿਆ। ਫਿਰ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ 5 ਕੁ ਮਿੰਟ ਲੱਗਣਗੇ ਆਪਣੇ ਘਿਓ ਨੂੰ ਦੇਖੋ ਜੀ ਬਣਨ ਨੂੰ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਜੀ, ਜਿਹੜਾ ਹਲਕਾ ਜਿਹਾ ਇਹਦੇ ਵਿੱਚ ਆਪਾਂ ਨੇ ਚਿੱਟਾ ਨਮਕ ਪਾਇਆ ਤੇ ਤੁਹਾਡਾ ਘਿਓ ਦੇਸੀ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਕਈ ਵਾਰੀ ਆਪਾਂ ਦੇਖੋ ਜੀ ਜਿੰਨਾ ਮਰਜ਼ੀ ਦੇਸੀ ਘਿਓ ਨੂੰ ਕਾੜ ਕੇ ਰੱਖ ਲਈਏ ਤੇ ਫਿਰ ਵੀ ਉਹਦੇ ਵਿੱਚੋਂ ਮਾੜੀ ਮੋਟੀ ਸਮੈਲ ਜਿਹੀ ਆਉਣ ਲੱਗ ਜਾਂਦੀ ਆ ਤੇ ਉਹ ਸਮੈਲ ਇਹਦੇ ਵਿੱਚੋਂ ਨਹੀਂ ਆਊਗੀ, ਠੀਕ ਹੈ ਜੀ। ਤੇ ਹੁਣ ਅੱਗੇ ਗਰਮੀਆਂ ਆ ਰਹੀਆਂ, ਗਰਮੀਆਂ ਕਰਕੇ ਤੇ ਆਪਾਂ ਜਿੰਨਾ ਮਰਜ਼ੀ ਦੇਸੀ ਘਿਓ ਨੂੰ ਜੋੜ ਕੇ ਰੱਖ ਲਈਏ ਜਾਂ ਇਹਨੂੰ ਕਾੜ ਕੇ ਰੱਖ ਲਈਏ ਤਾਂ ਫਿਰ ਵੀ ਇਹਦੇ ਵਿੱਚੋਂ ਦੇਖੋ ਜੀ ਸਮੈਲ ਆਉਣ ਲੱਗ ਜਾਂਦੀ ਹੈ। ਇਸ ਕਰਕੇ ਤੁਸੀਂ ਹਲਕਾ ਜਿਹਾ ਨਮਕ ਇਹਦੇ ਵਿੱਚ ਜ਼ਰੂਰ ਪਾਇਓ।
ਦੇਖੋ ਜੀ, ਜੇ ਤੁਸੀਂ ਇਹਦੇ ਵਿੱਚ ਨਮਕ ਨਹੀਂ ਪਾਉਣਾ ਚਾਹੁੰਦੇ ਹੈਗੇ ਤਾਂ ਇਹਦੇ ਵਿੱਚ ਤੁਸੀਂ ਇਲਾਇਚੀਆਂ ਵੀ ਪਾ ਸਕਦੇ ਹੋ। ਇਹਨਾਂ ਨੂੰ ਦੇਖੋ ਜੀ, ਇਹਨਾਂ ਦੇ ਬੀਜ ਕੱਢ ਕੇ ਇਹਦੇ ਵਿੱਚ ਤੁਸੀਂ, ਜਿਵੇਂ ਹੁਣ ਘਿਓ ਆਪਣਾ ਇਹ ਬਣ ਰਿਹਾ ਵਾ ਨਾ, ਇਹਦੇ ਵਿੱਚ ਤੁਸੀਂ ਇਲਾਇਚੀਆਂ ਨੂੰ ਦੋ ਨੂੰ ਐਡ ਕਰ ਦਿਓ ਇਹਦੇ ਬੀਜ ਕੱਢ ਕੇ, ਤੇ ਇਹਦੇ ਵਿੱਚੋਂ ਬਹੁਤ ਵਧੀਆ ਹੀ ਖੁਸ਼ਬੂ ਆਊਗੀ। ਬਿਲਕੁਲ ਵੀ ਤੁਹਾਡੇ ਘਿਓ ਦੇ ਵਿੱਚੋਂ ਇਹ ਨਹੀਂ ਹੈਗਾ ਵੀ ਇਲਾਇਚੀਆਂ ਦੀ ਸਮੈਲ ਆਊਗੀ, ਫਿਰ ਵੀ ਆਪਣਾ ਘਿਓ ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਠੀਕ ਹੈ ਜੀ। ਅੱਜ ਆਪਾਂ ਨੇ ਇਹਦੇ ਵਿੱਚ ਚਿੱਟਾ ਨਮਕ ਪਾਇਆ ਹੋਇਆ। ਆਪਾਂ ਨੇ ਦੋ ਤਰੀਕੇ ਤੁਹਾਨੂੰ ਦੱਸੇ ਨੇ, ਦੋਨਾਂ ਤਰੀਕਿਆਂ ਦੇ ਵਿੱਚੋਂ ਤੁਸੀਂ ਜਿਹੜਾ ਮਰਜ਼ੀ ਤਰੀਕਾ ਵਰਤ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਣੇ ਜਿਹੜਾ ਘਿਓ ਦੇ ਵਿੱਚ ਕੱਚਾਪਨ ਸੀ ਨਾ, ਉਹ ਬਿਲਕੁਲ ਹੀ ਸਾਰਾ ਦੂਰ ਹੋ ਗਿਆ। ਤੇ ਹੁਣ ਆਪਾਂ ਗੈਸ ਨੂੰ ਜੀ ਬੰਦ ਕਰ ਦਾਂਗੇ, ਕਿਉਂਕਿ ਕੜਾਹੀ ਆਪਣੀ ਬਹੁਤ ਜ਼ਿਆਦਾ ਗਰਮ ਆ। ਤੇ ਫਿਰ ਆਪਾਂ ਠੰਡਾ ਕਰਕੇ ਹੀ ਕਿਸੇ ਵੀ ਬਰਤਨ ਦੇ ਵਿੱਚ ਪਾਵਾਂਗੇ ਤੇ ਫਿਰ ਆਪਾਂ ਤੁਹਾਨੂੰ ਨਾਲੇ ਦਿਖਾਵਾਂਗੇ ਆਪਣਾ ਕਿੰਨਾ ਘਿਓ ਬਣ ਕੇ ਤਿਆਰ ਹੋਇਆ ਵਾ। ਲਓ ਜੀ, ਆਪਣਾ ਦੇਸੀ ਘਿਓ ਬਿਲਕੁਲ ਹੋ ਗਿਆ ਠੰਡਾ ਤੇ ਹੁਣ ਆਪਾਂ ਕਿਸੇ ਵੀ ਬਰਤਨ ਵਿੱਚ ਪਾ ਦਾਂਗੇ। ਤੇ ਲਓ ਜੀ, ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ ਹੁਣ। ਲਓ ਜੀ, ਆਪਣਾ ਇਹ ਹੈਗਾ ਵਾ 2 ਕਿਲੋ ਦਾ ਟੁਸਕਾ, ਠੀਕ ਹੈ ਜੀ। ਤੇ ਆਪਾਂ ਦੇਖਦੇ ਹਾਂ ਇਹਦੇ ਵਿੱਚ ਆਪਣਾ ਕਿੰਨਾ ਦੇਸੀ ਘਿਓ ਬਣ ਕੇ ਤਿਆਰ ਹੋਇਆ, ਠੀਕ ਹੈ ਜੀ। ਲਓ ਜੀ, ਆਪਣਾ ਇਹ 1.5 ਕਿਲੋ ਘਿਓ ਬਣ ਕੇ ਤਿਆਰ ਹੋ ਗਿਆ। ਲਓ ਜੀ, ਆਪਣਾ 7 ਦਿਨ ਦੀ ਮਲਾਈ ਦੇ ਵਿੱਚੋਂ ਆਪਾਂ ਨੇ 1.5 ਕਿਲੋ ਘਿਓ ਬਣਾ ਕੇ ਦਿਖਾਇਆ ਬਹੁਤ ਹੀ ਵਧੀਆ ਤਰੀਕੇ ਨਾਲ। ਕਿਹੋ ਜਿਹੀ ਸਾਡੀ ਵੀਡੀਓ ਲੱਗੀ ਤੇ ਵਧੀਆ ਲੱਗੀ, ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ ਜੀ। ਚਲੋ ਆਪਾਂ ਜੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।